ਸਤਿ ਸ਼੍ਰੀ ਅਕਾਲ ਜੀ। 10 ਘੰਟੇ ਦੀ ਸਲੀਪ ਪਾ ਕੇ, ਕਿਉਂਕਿ ਇਹ ਜ਼ਰੂਰੀ ਆ, ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਨੇ ਟਰੱਕਿੰਗ ਦੇ ਲਈ ਬਣੇ ਹੋਏ। ਰਾਤ ਅਸੀਂ ਇੱਥੇ ਕੂਪਰਸਟਾਊਨ, ਛੋਟਾ ਜਿਹਾ ਪਿੰਡ ਹੈ ਕਿ ਇੱਥੇ ਰੁਕ ਗਏ ਸੀਗੇ। ਲੇਟ ਕਾਫੀ ਹੋ ਗਏ ਸੀਗੇ ਕਿਉਂਕਿ ਤੁਰੇ ਹੀ ਲੇਟ ਸੀ ਘਰੋਂ। ਇਹ ਨਿੱਕਾ ਜਿਹਾ ਇੱਕ ਟਰੱਕ ਸਟਾਪ ਆ ਇੱਥੇ। ਇਹ ਰਾਤ ਨੂੰ ਤਾਂ ਖੈਰ ਬੰਦ ਕਰ ਦਿੰਦੇ ਆ 10 ਕੁ ਵਜੇ। ਬਾਕੀ ਕਾਰਡ ਲੌਕ ਆ ਜੇ ਤੁਸੀਂ ਫਿਊਲ ਅਪ ਕਰਨਾ। ਛੋਟੀ ਜਿਹੀ ਕਾਫੀ ਸ਼ਾਪ ਵੀ ਬਣੀ ਹੋਈ ਆ। ਫਰੈਸ਼ ਹੋ ਲਏ ਅਸੀਂ। ਵਾਸ਼ਰੂਮ ਟਾਇਲਟ ਵਧੀਆ ਸੀਗੇ ਇਹਨਾਂ ਦੇ ਬਣੇ ਹੋਏ ਅੰਦਰ। ਤੇ ਮਹਿਤਾਬ ਸਿੰਘ ਦੇ ਕੰਮ ਦੇਖ ਲਓ, ਇਹਨੇ ਆਹ ਖਰੀਦ ਲਿਆ ਇੱਥੋਂ, ਮੈਂ ਕਾਫੀ ਚੱਕ ਲਈ ਆ। ਸੋ ਪ੍ਰੀ ਟ੍ਰਿਪ ਕਰ ਲਿਆ, ਟਰੱਕ ਟ੍ਰੇਲਰ ਚੈੱਕ ਕਰ ਲਏ। You want to say something?
ਹਾਂ, ਆ ਮੈਂ ਆ ਲੈ ਕੇ ਆਇਆ ਤੇ ਕਰੋ ਸੈਂਡਵਿਚ।
ਸੋ ਹੁਣ ਇਹਨੇ 2 ਦਿਨ ਉਹੀ ਚੀਜ਼ਾਂ ਕਰਨੀਆਂ ਜਿਹੜੀਆਂ ਚੀਜ਼ਾਂ ਤੋਂ ਇਹਦੀ ਮੰਮੀ ਇਹਨੂੰ ਰੋਕਦੀ ਆ। ਇਹਨੂੰ ਸਾਰੀਆਂ ਖੁੱਲੀਆਂ ਛੁੱਟੀਆਂ ਨੇ ਟਰੱਕ ਦੇ ਉੱਤੇ ਖਾਣ ਪੀਣ ਵਾਸਤੇ।
ਅੱਜ ਮੇਰਾ ਚੀਟ ਡੇ ਸੀਗੇ 2 ਦਿਨ।
ਚੀਟ ਡੇ ਸੀਗਾ ਤਾਂ ਚਲੋ ਫਿਰ ਇੱਕ ਇਹ ਹੁੰਦਾ ਵੀ ਮੇਰੇ ਨਾਲ ਹੈਗਾ ਯਾਰ, ਚੱਲ ਛੁੱਟੀਆਂ ਵੀ ਨੇ, ਇਹਨੂੰ ਕੋਈ ਰੋਕ ਟੋਕ ਨਹੀਂ, ਕਰਨ ਦੋ ਮਸਤੀ ਜੋ ਕਰਦਾ। ਫਿਰ ਘਰੇ ਜਾ ਕੇ ਫੇਰ ਚੱਲ ਪੈਣੀ ਰੈਸਟ੍ਰਿਕਸ਼ਨ ਤੋਂ। ਤੇ ਹੁਣ ਲੱਗੇ ਹਾਂ ਆਪਾਂ ਅਗਲਾ ਸਫ਼ਰ ਸਟਾਰਟ ਕਰਨ। ਸਪਿਰਿਟ ਵੁੱਡ ਸੋਇਆਬੀਨਸ ਦਾ ਲੋਡ ਡਿਲੀਵਰ ਕਰਨਾ। ਤੇ ਵੈਦਰ ਤਿੱਤਰ ਖੰਭੀਆਂ ਜਿਹੀਆਂ ਬਣੀਆਂ ਹੋਈਆਂ ਨੇ। ਟੈਂਪਰੇਚਰ 24 ਕੁ ਆ, ਪਰ ਹੁੰਮਸ ਬਹੁਤ ਆ। ਜੇ ਬਾਹਰ ਕੱਢਦੇ ਆ ਤਾਂ ਚਿਪਚਿਪਾਹਟ ਜਿਹੀ ਬਹੁਤ ਹੋਈ ਹੋਈ ਹੈ। ਰਾਤ ਸ਼ਾਇਦ ਮਾੜਾ ਮੋਟਾ ਕਿਣਮਿਣ ਵੀ ਹੋਈ ਆ, ਨਹੀਂ ਪਤਾ ਲੱਗਿਆ ਸੁੱਤੇ ਪਿਆਂ ਨੂੰ। ਸਾਡੇ ਕੋਲੇ ਜੇ ਹੁਣ ਪਿੱਛੇ ਦੇਖੀਏ ਤਾਂ ਜਿਹੜਾ ਬੈੱਡ ਆ ਉਹ ਇੱਕੋ ਹੀ ਆ, ਹੈਗਾ ਖੁੱਲ੍ਹਾ ਵੀ ਦੋ ਜਣੇ ਪੈ ਸਕਦੇ ਆ। ਪਰ ਮਹਿਤਾਬ ਸਿੰਘ ਨੇ ਜਿਹੜੀਆਂ ਰਾਤ ਲੱਤਾਂ ਮਾਰੀਆਂ ਨੇ ਤੇ ਗੋਡੇ ਜੋੜ ਜੋੜ ਕੇ ਮਾਰੇ ਨੇ ਢਿੱਡ ਦੇ ਵਿੱਚ ਮੇਰੇ, ਉਹ ਮੈਨੂੰ ਪਤਾ।
ਉਹ ਯਾਰ ਮੈਂ ਬੈਟਮੈਨ ਵਰਸਸ ਜੋਕਰ ਸੀ ਕਰ ਰਿਹਾ ਸੀ।
ਇਹਨੂੰ ਮੇਰੇ ਪੈਰਾਂ ਵਾਲੇ ਪਾਸੇ ਵੀ ਪਾ ਕੇ ਦੇਖ ਲਿਆ, ਮੇਰੇ ਨਾਲ ਪਾ ਕੇ ਵੀ ਦੇਖ ਲਿਆ, ਇਹਨੂੰ ਹੱਗ ਕਰਕੇ ਵੀ ਸੌਂ ਗਿਆ ਮੈਂ ਵੀ ਯਾਰ ਨਾਲ ਲਾ ਕੇ ਪੈ ਜਾ। ਪਤਾ ਨਹੀਂ ਇਹ ਕਿੱਥੋਂ ਗੋਡੇ ਤੇ ਲੱਤਾਂ ਕੱਢ ਕੇ ਲੈ ਕੇ ਆਉਂਦਾ ਸੀਗਾ ਵੀ ਜੋੜ ਕੇ ਇੰਨੇ ਜ਼ੋਰ ਦੀ ਮਾਰਦਾ ਸੀ ਮੈਂ ਉੱਠ ਜਾਂਦਾ ਸੀ। ਫਿਰ ਮੈਂ ਕਿਹਾ ਯਾਰ ਚਲੋ ਇੱਕ ਰਾਤ ਦੀ ਗੱਲ ਆ, ਹੁਣ ਔਖੇ ਸੌਖੇ ਹੋ ਕੇ ਕੱਟ ਲੈਂਦੇ ਆ।
ਮੈਂ ਔਖਾ ਸੁੱਤਾ ਸੀ, ਤੁਸੀਂ ਤਾਂ ਨਹੀਂ।
ਤੂੰ ਔਖਾ ਕਾਹਦੇ ਨਾਲ ਸੁੱਤਾ?
ਲੈ ਕਿਉਂਕਿ ਮੈਨੂੰ ਤਾਂ ਨੀਂਦ ਹੀ ਨਹੀਂ ਆਈ ਟਰੱਕ 'ਚ, ਤੁਸੀਂ ਤਾਂ ਲਾਵਾ ਲੇਟ ਹੋਏ ਵੇ ਸੀ ਟਰੱਕ 'ਚ।
ਯਾਰ ਮੈਂ ਤਾਂ ਤੇਰੀ ਵਰੀ ਕਰ ਰਿਹਾ ਸੀਗਾ, ਮੈਂ ਕਿਹਾ ਵੀ ਪਤਾ ਨਹੀਂ ਇਹ ਥੱਕ ਹੀ ਨਾ ਜਾਵੇ ਸਵੇਰ ਨੂੰ।
ਮੈਨੂੰ ਆਈ ਸੀ ਜਮਾ ਸੌਂ ਗਏ।
ਅੱਛਾ ਚਲੋ ਠੀਕ ਆ।
ਹੋਰ ਤੇ ਆਪਾਂ ਦੋਨੇ ਠੀਕ ਆ ਪੂਰੇ।
ਮੈਂ ਤਾਂ ਫਰੈਸ਼ ਹੋ ਗਿਆ, ਤੂੰ ਠੀਕ ਆ?
ਹਾਂ, ਲੈਣੀ ਇੱਕ ਬਾਈਟ?
ਨਹੀਂ, ਮੈਂ ਨਹੀਂ, ਸਵੇਰੇ ਸਵੇਰੇ। ਚਲੋ ਠੀਕ ਹੈ ਜੀ, ਲੈ ਕੇ ਬਾਬਾ ਜੀ ਦਾ ਨਾਂ ਕਰੀਏ ਸਫ਼ਰ ਸਟਾਰਟ। ਵਾਹਿਗੁਰੂ ਸਤਨਾਮ।
ਵਾਹਿਗੁਰੂ।
ਠੀਕ ਹੈ ਜੀ।
ਕਿਉਂਕਿ ਜੇ ਮਾੜਾ ਮੋਟਾ ਸ਼ਰਾਟਾ ਜਾਂ ਜਦੋਂ ਪੈ ਜਾਂਦਾ ਤਾਂ ਉਸ ਤੋਂ ਬਾਅਦ ਗਰਮੈਸ਼ ਤੇ ਹੁੰਸ ਬਹੁਤ ਵੱਧ ਜਾਂਦੀ ਆ ਹਨਾ ਮੌਸਮ ਦੇ ਵਿੱਚ। ਸੋ ਰਾਤ ਨੂੰ ਮਾੜੀ ਮਾੜੀ ਕਿਣਮਣ ਜੀ ਹੋਈ, ਪਰ ਹਵਾ ਨਹੀਂ ਸੀ ਚੱਲਦੀ ਜਮੇ, ਤਾਂ ਹੁੰਮਸ ਨਾਲ ਸੰਘੱਟ ਜਿਹਾ ਬਣ ਗਿਆ ਵੀ ਜਿਵੇਂ ਸਾਹ ਘੁੱਟਦਾ ਹੁੰਦਾ ਨਾ। ਮੈਂ ਕਿਹਾ ਵੀ ਚਲੋ ਆਪਾਂ ਟਰੱਕ ਸਟਾਰਟ ਕਰ ਲੈਂਦੇ ਆ। ਤੇ ਟੈਂਪਰੇਚਰ ਆਹੀ 20-22 ਕੀ ਸੀਗਾ, ਦੇਖ ਲਓ ਹੁਣ 20-22 ਦੇ ਉੱਤੇ ਪੰਜਾਬ ਦੇ ਵਿੱਚ ਤਾਂ ਠੰਡ ਹੋ ਜਾਂਦੀ ਹੈ। ਜਦੋਂ ਟਰੱਕ ਸਟਾਰਟ ਕੀਤਾ ਅੱਧੀ ਰਾਤ ਨੂੰ, ਹੁਣ ਟਿਕੀ ਹੋਈ ਰਾਤ ਆ, ਕੁਛ ਨਹੀਂ ਹੈਗਾ ਆਸੇ ਪਾਸੇ, ਤਾਂ ਖੜਕਾ ਤਾਂ ਹੋਣਾ ਹੀ ਆ। ਤਾਂ ਮਹਿਤਾਬ ਦੇ ਸੁੱਤੇ ਪਏ ਨੇ, ਉੱਠਿਆ ਜਦੋਂ ਖੜਕਾ ਹੋਇਆ, ਟਰੱਕ ਸਟਾਰਟ ਹੁੰਦਾ ਤਾਂ ਹਨਾ, ਏਸੀ ਔਨ ਕੀਤਾ ਮੈਂ ਇਹਦਾ, ਬੰਕ ਵਾਲਾ ਵੀ ਤੇ ਅੱਗੇ ਕੈਬ ਵਾਲਾ ਵੀ। ਮੈਨੂੰ ਸਭ ਤੋਂ ਵਧੀਆ ਗੱਲ ਲੱਗੀ, ਮੈਨੂੰ ਇਹਨੇ ਇਹ ਗੱਲ ਕਹੀ, ਕਹਿੰਦਾ ਪਾਪਾ ਉਹ ਟਰੱਕ ਖੜਕਾ ਕਰਦਾ ਤਾਂ ਜਿਹੜੇ ਲੋਕਲ ਇਸ ਪਿੰਡ ਦੇ ਵਸਨੀਕ ਨੇ ਜਾਂ ਇੱਥੋਂ ਦੇ ਰਹਿਣ ਵਾਲੇ ਨੇ, ਆਪਾਂ ਉਹਨਾਂ ਨੂੰ ਡਿਸਟਰਬ ਕਰਾਂਗੇ ਜੇ ਉੱਠ ਖੜਨਗੇ ਰਾਤ ਨੂੰ, ਤਾਂ ਉਹ ਵਧੀਆ ਗੱਲ ਨਹੀਂ। ਮੈਨੂੰ ਇਹ ਗੱਲ ਬਹੁਤ ਵਧੀਆ ਲੱਗੀ, ਆਪਦੇ ਸੁੱਖ ਦੇ ਨਾਲ ਨਾਲ ਦੂਜਿਆਂ ਦੇ ਸੁੱਖ ਦਾ ਵੀ ਖਿਆਲ ਰੱਖਣਾ, ਇਹ ਇਹਨਾਂ ਦੇ ਸਕੂਲਾਂ 'ਚ ਸਿਖਾਇਆ ਜਾਂਦਾ।
You must take care of your actions.
ਹਾਂ, ਇਹ ਮੈਂ ਇਕੱਲਾ ਇਹਦੀ ਵਡਿਆਈ ਨਹੀਂ ਕਰਦਾ, ਇੱਥੇ ਸਾਰੇ ਬੱਚਿਆਂ ਦੇ ਵਿੱਚ ਆ।
ਆਹ ਦੇਖੋ ਲੇਕ ਕਿੰਨੀ ਵੱਡੀ ਹੈ। ਮੈਂ ਆਪਦੀ ਫਿਸ਼ਿੰਗ ਰੋਡ ਘਰੇ ਭੁੱਲਿਆ ਨਹੀਂ, ਮੈਂ ਬਹੁਤ ਜ਼ਿਆਦਾ ਮੱਛੀਆਂ ਫੜਨੀਆਂ ਸੀਗੀਆਂ ਇੱਥੇ। ਹੁਣ ਆਪਾਂ ਜੰਕਸ਼ਨ ਤੇ ਆ ਗਏ।
ਕੀ ਆ ਗਿਆ ਉਹਦੇ ਇਹ ਵੀ
ਹੁਣ ਆਪਾਂ ਪਹੁੰਚ ਗਏ ਹੈਗੇ ਆ ਸਪਿਰਿਟ ਵੁੱਡ।
ਹਾਂਜੀ,
ਹੁਣ ਜੇ ਆਪਾਂ ਪੰਜਾਬੀ ਚ ਕਹੀਏ ਭੂਤਾਂ ਵਾਲਾ ਵੁੱਡ, ਭੂਤਾਂ ਦਾ ਲੱਕੜ ਸਾਰੀ।
ਵੁੱਡ ਵਰਡ ਯੂਜ਼ ਕੀਤਾ ਜਾਂਦਾ ਬੇਟੇ, ਆਪਾਂ ਕਹਿੰਦੇ ਲੱਕੜ ਲੱਕੜ ਨਹੀਂ, ਜੰਗਲ ਨੂੰ ਵੀ ਯੂਜ਼ ਕੀਤਾ ਜਾਂਦਾ ਨਾ। ਵੀ the lady went to the woods but never come back. ਇਹਦਾ ਮਤਲਬ ਕੀ ਹੈ? ਇਹ ਨਹੀਂ ਹੈਗਾ ਵੀ ਲੱਕੜ 'ਚ ਗਈ ਹੈ, ਇਹਦਾ ਮਤਲਬ ਇਹ ਆ ਵੀ ਜਿਹੜੀ ਬੀਬੀ ਸੀਗੀ ਉਹ ਜੰਗਲ ਵੱਲ ਗਈ ਸੀਗੀ ਤੇ ਕਦੇ ਹੀ ਮੁੜ ਕੇ ਨਹੀਂ ਆਈ।
ਉਹ ਤੇ ਫੋਰੈਸਟ ਵੀ ਕਹਿ ਦਿੰਦੇ ਆਪਣੇ ਇੱਧਰ।
ਫੋਰੈਸਟ ਵੀ ਕਿਹਾ ਜਾਂਦਾ ਬੇਟੇ, ਵੁੱਡ ਦਾ ਵੀ ਜੰਗਲ ਦੇ ਲਈ ਵਰਤਿਆ ਜਾਂਦਾ ਵਰਡ। ਤਾਂ ਹੀ ਤੁਹਾਨੂੰ ਕਹਿੰਦਾ ਵੀ ਪੜ੍ਹਿਆ ਕਰੋ, ਵੋਕੈਬਲਰੀ ਤੁਹਾਡੀ ਵਧੀਆ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੁਣ ਆਪਾਂ ਆ ਗਏ ਗ੍ਰੀਨ ਬਾਈਜ਼ਨ।
ਗ੍ਰੀਨ ਬਾਈਜ਼ਨ ਕੰਪਨੀ ਦਾ ਨਾਮ ਜਿਹੜੀ ਓਨ ਕਰਦੀ ਆ ਇਸ ਪਲਾਂਟ ਨੂੰ, ਤੇ ਇਹ ਪਿੰਡ ਦਾ ਨਾਂ ਜਿਹਦੀ ਹੱਦਬੰਦੀ ਮਤਲਬ ਵੀ ਆਪਾਂ ਕਹਿ ਦਈਏ ਸਪਿਰਿਟ ਵੁੱਡ ਦੀ ਆ, ਨਾਰਥ ਡਕੋਟਾ ਇਹ ਪਿੰਡ ਦੀ।
ਹੁਣ ਆਪਾਂ ਦੇਖਦੇ ਹਾਂ ਜੇ ਆਪਾਂ ਕੋਈ ਗ੍ਰੀਨ ਬਾਈਜ਼ਨ ਦੇਖ ਸਕਦੇ ਹਾਂ।
ਗ੍ਰੀਨ ਬਾਈਜ਼ਨ ਕਿਹੜਾ ਹੁੰਦਾ ਬਈ?
ਤੁਸੀਂ ਤਾਂ ਕਹਿੰਦੇ ਗ੍ਰੀਨ ਬਾਈਜ਼ਨ ਆ, ਦੇਖੋ।
ਗ੍ਰੀਨ ਬਾਈਜ਼ਨ ਨਾਮ ਕੰਪਨੀ ਦਾ।
ਇੱਥੇ ਜਵਾਕ ਲਾਊ ਕਿ ਨਹੀਂ?
ਟਰੱਕ ਦੇ ਵਿੱਚ ਨਹੀਂ ਕੋਈ ਵੀ ਕਹਿੰਦਾ ਤੈਨੂੰ ਕੁਛ, ਤੇ ਕਿਉਂਕਿ ਹਜੇ ਤਾਂ ਪਲਾਂਟ ਤੋਂ ਬਹੁਤ ਦੂਰ ਆਪਾਂ।
ਅੰਦਰ ਮੈਂ ਤੁਹਾਡੇ ਹਾਂ, ਪਰ ਜੇ ਮੈਂ ਤੁਹਾਡੇ ਨਾਲ ਅੰਦਰ ਜਾ ਸਕਦਾ ਉੱਥੇ ਡਾਕੂਮੈਂਟ ਫੜਾਉਣ?
ਉਹ ਜਿਹੜਾ ਸਾਹਮਣੇ ਪ੍ਰੋਬ ਕਰਦੇ ਆ, ਉੱਥੇ ਲੈ ਜਾਊਗਾ।
ਇਹ ਡਿਊਲੋਨ ਵਾਂਗੂ ਨਹੀਂ ਹੈਗਾ ਜਿਵੇਂ ਆਪਾਂ ਦੋਨੇ ਅੰਦਰ ਚਲੇ ਜਾਂਦੇ ਸੀਗੇ
ਦਿਖਾ ਲੈ।
ਨਾ ਹਜੇ।
ਇੱਥੇ ਖੜ ਕੇ ਆਪਾਂ ਪਹਿਲਾਂ ਸੀ ਇਹਦੀਆਂ ਟ੍ਰੇਲਰ ਦੀਆਂ, ਕਿਉਂਕਿ ਸੀਲਡ ਕੀਤਾ ਹੁੰਦਾ ਟ੍ਰੇਲਰ ਤੇ ਸੀਲਾਂ ਲੱਗੀਆਂ ਹੁੰਦੀਆਂ ਨੇ।
ਕੋਈ ਆਪਣੀ ਕੰਪਨੀ ਦਾ ਕੰਮ।
ਸੋ ਇਹ ਪੈਟਰਸਨ ਦੀ ਪਾਲਿਸੀ ਆ, ਜਿਹੜੇ ਵੀ ਤੁਹਾਡੇ ਲੋਡ ਜਿਹੜੇ ਕ੍ਰਾਸ ਬਾਰਡਰ ਜਾਂਦੇ ਆ ਕੈਨੇਡਾ ਤੋਂ ਅਮਰੀਕਾ ਨੂੰ, ਉਹਨਾਂ ਨੂੰ ਫਿਰ ਸੀਲ ਕਰ ਦਿੰਦੇ ਆ। ਮੈਂ ਜਾ ਕੇ ਪਹਿਲਾਂ ਇਹਦੀਆਂ ਕੱਟਾਂ ਸੀਲਾਂ। ਪ੍ਰੋਬ ਦਾ ਮਤਲਬ ਹੁੰਦਾ ਵੀ ਸੈਂਪਲ। ਆਹ ਦੇਖਿਓ, ਤੁਹਾਨੂੰ ਪੀਲੀ ਜੀ ਜਿਹੜੀ ਪਾਈਪ ਆ ਇਹ ਦੇਖਣੀ ਆ ਹਿਲਜੁਲ ਹੁੰਦੀ, ਉਹ ਦੇਖੋ ਨਾ ਟ੍ਰੇਲਰ ਦੇ ਉੱਤੇ। ਹਾਂ, ਇਹਦੇ ਵਿੱਚ ਇਹ ਪਾਈਪ ਆ 2 ਇੰਚ ਦੀ, ਵਿੱਚੋਂ ਖਾਲੀ ਆ
ਓ, ਇਹ ਕੀ ਕਰਦਾ ਹੁੰਦਾ? ਹੂੰ
ਤੇ ਇਹ ਵੈਕਿਊਮ ਪੰਪ ਦੇ ਨਾਲ ਜੁੜੀ ਹੁੰਦੀ ਆ। ਇਹਨੇ ਸਾਰੀ ਟ੍ਰੇਲਰ ਦੇ ਵਿੱਚ ਧੱਕ ਦੇਣੀ ਆ ਤੇ ਦਾਣੇ ਸੱਕ ਕਰ ਲੈਣੇ ਆ, ਅੰਦਰ ਖਿੱਚ ਲੈਣੀ ਆ ਦਾਣਿਆਂ ਨੂੰ, ਦਾਣੇ ਆ ਜੋ ਵੀ ਤੁਹਾਡੇ ਟ੍ਰੇਲਰ ਦੇ ਵਿੱਚ। ਫਿਰ ਉਹ ਜਿਹੜਾ ਉੱਪਰ ਰੂਮ ਬਣਿਆ ਹੋਇਆ ਉੱਥੇ ਪਹੁੰਚ ਜਾਣੇ ਆ ਉਹਨਾਂ ਦੇ ਕੋਲੇ।
ਹੂੰ
ਫਿਰ ਉਹ ਸੈਂਪਲ ਆ ਜਿਹੜਾ ਉਹ ਚੈੱਕ ਹੁੰਦਾ ਵੀ ਇਹਦੇ ਵਿੱਚ ਕਿੰਨੀ ਨਮੀ ਆ।
ਗੋ।
ਇਹ ਸੀਲਾਂ ਲੱਗੀਆਂ ਹੁੰਦੀਆਂ ਨੇ ਇਸ ਤਰੀਕੇ ਦੀਆਂ, ਤੇ ਆਪਾਂ ਨੇ ਇਹਨਾਂ ਨੂੰ ਹੁਣ ਕੱਟਾਂਗੇ ਤਾਂ ਕਿ ਲੋਡ ਲਾ ਦਈਏ ਇੱਥੇ। ਪਰੇ ਜਾ ਮਾੜਾ ਜਿਹਾ। ਕਈ ਵਾਰੀ ਬਹੁਤ ਜ਼ਿਆਦਾ ਟਾਈਟ ਕਰ ਦਿੰਦੇ, ਮੈਂ ਕਹਿੰਦਾ ਹੁੰਦਾ ਥੋੜਾ ਲੂਜ਼ ਰੱਖ ਲਿਆ ਕਰੋ ਇਹਨਾਂ ਨੂੰ, ਤੇ ਕੱਟਣ ਮੌਕੇ ਦਿੱਕਤ ਬਹੁਤ ਹੁੰਦੀ ਹੈ।
ਮੈਂ ਆਪਦੀ ਸੇਫਟੀ ਲਈ ਪਰਾਂ 'ਚ ਰਹਿ, ਕਿਉਂਕਿ ਕਈ ਵਾਰੀ ਇਹ ਉੱਡ ਕੇ ਆਏ ਮੂੰਹ ਮਾਂ ਤੇ ਵੱਜ ਸਕਦਾ।
ਪਿੱਛੇ ਜਾ। ਜਿਹੜੇ ਹੁਣ ਗ੍ਰੇਨ ਹੌਪਰ ਆਉਂਦੇ ਆ ਉਹਨਾਂ ਦੇ ਆਟੋਮੈਟਿਕ ਹੁੰਦਾ, ਇੱਥੇ ਮੋਟਰ ਲੱਗੀ ਹੁੰਦੀ ਆ, ਪਰ ਆਪਾਂ ਨੇ ਇਹ ਮੈਨੂਅਲ ਰੱਖਿਆ ਹੋਇਆ।
ਕਿਉਂਕਿ ਕੁਝ ਪਤਾ ਨਹੀਂ ਜੇ ਉਹ ਵਿੰਟਰ 'ਚ ਫਰੀਜ਼ ਹੋ ਜਾਵੇ, ਹਨਾ?
ਫਰੀਜ਼ ਹੋਣ ਦੇ ਚਾਂਸ ਬਹੁਤ ਘੱਟ ਨੇ ਕਿਉਂਕਿ ਹੁਣ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ ਆ।
ਉਹ ਟ੍ਰੇਲਰ ਦੀ ਟਾਰਪ ਖੋਲ੍ਹਤੀ ਆਪਾਂ ਨੇ ਤੇ ਜਿਹੜੀਆਂ ਸੀਲਾਂ ਲੱਗੀਆਂ ਸੀਗੀਆਂ ਉਹ ਕੱਟ ਵੀ ਲਈਆਂ ਤੇ ਸਾਂਭ ਕੇ ਵੀ ਰੱਖ ਲਈਆਂ, ਖਲਾਰਾ ਨਹੀਂ ਪਾਉਣ ਦਿੰਦੇ ਇੱਥੇ। ਅੱਗੇ ਮੂਹਰੇ ਗਾਰਬੇਜ ਬਿਨ ਆਉਂਦੇ ਆ, ਉਹਨਾਂ ਦੇ ਵਿੱਚ ਆਪਾਂ ਸੁੱਟ ਦਾਂਗੇ ਉਹਨਾਂ ਨੂੰ। ਹੁਣ ਆਹ ਟੈਗ ਆ ਇਹਨਾਂ ਦਾ, ਚਾਹੇ ਕਾਰਡ ਕਹਿ ਲਈਏ ਚਾਹੇ ਟੈਗ ਕਹਿ ਲਈਏ ਇਹਨੂੰ। ਇਹ ਸਵਾਈਪ ਕਰਨਾ ਆਪਾਂ ਨੇ, ਇਹ ਸਕੈਨ ਹੋਣਾ। ਇਹ ਮੇਰੀ ਆਈਡੀ ਹੈ ਇੱਕ ਤਰ੍ਹਾਂ ਦੀ ਇੱਥੇ ਬਣੀ ਹੋਈ ਵੀ ਅਸੀਂ ਲੋਡ ਲੈ ਕੇ ਆਉਂਦੇ ਆ। ਮੇਰਾ ਨਾਂ, ਟਰੱਕ ਦਾ ਨੰਬਰ, ਟ੍ਰੇਲਰ ਦਾ ਨੰਬਰ ਤੇ ਪੈਟਰਸਨ ਗ੍ਰੇਨ, ਜਿੱਥੋਂ ਆਪਾਂ ਜਿਨ੍ਹਾਂ ਦੇ ਲਈ ਅਸੀਂ ਕੰਮ ਕਰਦੇ ਹਾਂ ਜਾਂ ਜਿਨ੍ਹਾਂ ਦੇ ਲੋਡ ਆਪਾਂ ਇੱਥੇ ਖਿੱਚ ਕੇ ਲੈ ਕੇ ਆਉਂਦੇ ਹਾਂ, ਠੀਕ ਹੈ। ਉਹ ਸਾਰੀ ਇਹਦੇ ਵਿੱਚ ਆ, ਇਹਨਾਂ ਨੇ ਰਿਕਾਰਡ ਕੀਤੀ ਹੋਈ, ਐਡ ਕੀਤੀ ਹੋਈ। ਹੁਣ ਮੈਂ ਤੁਹਾਨੂੰ ਦਿਖਾਉਣਾ ਇੱਥੇ ਵੀ ਮੂਹਰੇ ਜਦੋਂ ਇਹ ਟੈਗ ਕਿਵੇਂ ਸਵਾਈਪ ਕਰਦੇ ਆਪਾਂ ਤੇ ਕਿਵੇਂ ਕੰਮ ਕਰਦਾ।
Go. 3, 2, 1.
ਸੋ ਸਾਰੀ ਡਿਟੇਲਾਂ ਐਂਟਰ ਕਰਨ ਤੋਂ ਬਾਅਦ ਆ ਗਿਆ ਸਿਲੈਕਟ ਡਰਾਈਵਰਸ ਨੇ। ਮੇਰਾ ਨਾਮ ਬਲਜਿੰਦਰ ਸਿੰਘ। ਜੋ ਆਪਾਂ ਡਿਟੇਲਾਂ, ਜੋ ਐਂਟਰੀ ਨੰਬਰ ਆਪਾਂ ਨੇ ਐਂਟਰ ਕੀਤੇ ਸੀਗੇ, ਉਹ ਸਾਰੇ ਮੈਚ ਕਰਕੇ proceed to the probe station, thank you. ਠੀਕ ਹੈ, ਇੱਕ ਵਾਰੀ ਫੇਰ ਕਾਰਡ ਸਕੈਨ ਕਰਾਂਗੇ ਇੱਥੇ। ਸੋ ਆ ਲਾਈਟ ਰੈੱਡ ਕਰਤੀ ਇਹਨਾਂ ਨੇ ਵੀ ਰੁਕਣ ਵਾਸਤੇ ਤੇ ਇੱਥੇ ਸਕੈਨ ਕਰਾਂਗੇ ਫੇਰ। ਹੋ ਗਿਆ, ਠੀਕ ਹੈ ਜੀ। ਇਹ ਸੋਇਆਬੀਨ ਦਾ ਪ੍ਰੋਸੈਸਿੰਗ ਪਲਾਂਟ ਬਹੁਤ ਵੱਡਾ। ਹੁਣ ਤੁਸੀਂ ਦੇਖ ਲਏ ਹੋਣੇ ਵੀ ਇੱਧਰ ਆ ਰੇਲ ਗੱਡੀ ਦੇ ਡੱਬੇ, ਟੈਂਕਰ ਖੜੇ ਨੇ, ਇੱਥੇ ਸੋਇਆਬੀਨ ਦਾ ਤੇਲ ਜਾਂਦਾ ਇਹਦੇ ਵਿੱਚ।
ਉਹ ਦੇਖੋ, ਰੇਲ ਗੱਡੀ ਵੀ ਖੜੀ ਹੈ।
ਤੇ ਇਹਨਾਂ ਫੈਸਿਲਿਟੀਆਂ ਦੇ ਪ੍ਰੋਸੈਸਿੰਗ ਪਲਾਂਟਾਂ ਦੇ ਕੋਲੇ ਰੇਲਵੇ ਇੰਜਣ ਆਪਦੇ ਆ ਵੀ ਆਪਣੇ ਰੇਲ ਕਾਰਸ ਕਹਿ ਦਿੰਦੇ ਆ ਇਹਨਾਂ ਨੂੰ ਇੰਡੀਆ ਦੇ ਵਿੱਚ, ਰੇਲ ਦੇ ਡੱਬੇ ਜਾਂ ਟੈਂਕਰ ਕਹਿ ਲਓ, ਜੋ ਵੀ ਆ। ਇਹਨਾਂ ਨੂੰ ਅੱਗੇ ਪਿੱਛੇ ਕਰਨ ਵਾਸਤੇ ਜਾਂ ਇੱਕ ਲੀਹ ਤੋਂ ਦੂਜੀ ਲੀਹ ਤੇ ਟਰੈਕ ਤੇ ਲੈ ਕੇ ਜਾਣ ਵਾਸਤੇ ਤਾਂ ਜਿਹੜਾ ਟ੍ਰੇਨ ਦਾ ਇੰਜਣ ਇਹਨਾਂ ਦੇ ਕੋਲੇ ਸਾਰੇ, ਤੁਹਾਨੂੰ ਜਿੰਨੇ ਵੀ ਪਲਾਂਟ ਹੋਣਗੇ ਤਕਰੀਬਨ ਇਹਨਾਂ ਦੇ ਕੋਲੇ ਇੰਜਣ ਆਪਦੇ। ਜਿਹੜੇ ਰੇਲ ਕਾਰ ਇਹ ਆਪਣੇ ਡੱਬੇ ਨੇ ਜਾਂ ਟੈਂਕਰ ਨੇ, ਇਹ ਰੈਂਟਲ ਹੁੰਦੇ ਆ ਇਹਨਾਂ ਦੇ ਕੋਲੇ, ਲੀਜ਼ ਕਹਿ ਦਿੰਦੇ ਆ। ਤੇ ਕਈ ਵਾਰੀ ਕੰਪਨੀਆਂ
ਉਹ
ਤੁਹਾਡੇ ਤੋਂ ਕਿਰਾਇਆ ਲੈਂਦੀਆਂ ਨੇ ਜੇ ਤੁਸੀਂ 24 ਘੰਟੇ ਤੋਂ ਵੱਧ ਪਾਰਕ ਕਰੋ। ਸੋ ਲਾਈਟ ਇਹਨਾਂ ਨੇ ਆਪਾਂ ਨੂੰ ਗ੍ਰੀਨ ਕਰਤੀ ਆ ਤੇ ਹੁਣ ਆਪਾਂ ਚੱਲੇ ਆ ਜਿੱਥੇ ਇਹ ਲੋਡ ਲੈਣਾ। ਹੁਣ ਸਾਹਮਣੇ ਸਕੇਲ ਬਣੀ ਹੋਈ ਆ। ਸਕੇਲ ਦਾ ਮਤਲਬ ਜਿਵੇਂ ਵੀ ਹੁਣ ਇੰਡੀਆ ਵਾਲੇ ਬੰਦਿਆਂ ਨੂੰ ਸਮਝਾਉਣ ਵਾਸਤੇ ਸੌਖਾ ਹੈ ਭਾਸ਼ਾ ਦੇ ਵਿੱਚ ਵੀ ਕੰਡਾ।
ਇੱਥੇ ਆਪਣੇ ਟਰੱਕ ਟ੍ਰੇਲਰ ਦਾ ਭਾਰ ਜੋਖਿਆ ਜਾਊਗਾ ਨਾ, ਭਾਰ ਤੋਲਿਆ ਜਾਊਗਾ, ਕਿਉਂਕਿ ਹੁਣ ਲੋਡਡ ਆ, ਭਰਿਆ ਹੋਇਆ ਟ੍ਰੇਲਰ। ਹੁਣ ਕਿੰਨਾ ਆ ਗਈ ਰੀਡਿੰਗ, ਉਹ ਵੀ ਇਹਨੇ ਜਦੋਂ ਆਪਾਂ ਕਾਰਡ ਸਵਾਈਪ ਕਰਾਂਗੇ ਸਟੋਰ ਹੋ ਜਾਣੀ ਆ, ਰਿਕਾਰਡ ਹੋ ਜਾਣੀ ਆ। ਤੇ ਜਦੋਂ ਖਾਲੀ ਕਰਕੇ ਆਵਾਂਗੇ ਉਦੋਂ ਫੇਰ ਇਸੇ ਕੰਡੇ ਤੇ ਆਵਾਂਗੇ ਜਿਹੜਾ ਇਹਦੇ ਖੱਬੇ ਪਾਸੇ ਬਣਿਆ ਹੋਇਆ, ਤਾਂ ਫਿਰ ਖਾਲੀ ਦਾ weight, ਉੱਥੋਂ ਫਿਰ ਉਹਨੇ ਪਰਚੀ ਕੱਢ ਕੇ ਦੇ ਦੇਣੀ ਆ ਤੁਹਾਨੂੰ। ਉਹ ਪਰਚੀ ਤੇ ਲੋਡ ਨੰਬਰ ਜਿੱਥੋਂ ਆਪਾਂ ਲੋਡ ਚੱਕਿਆ, ਉਹ ਸਾਰੇ ਪੇਪਰ ਸਕੈਨ ਕਰਕੇ ਆਪਾਂ ਕੰਪਨੀ ਵਾਲਿਆਂ ਨੂੰ ਪਾ ਦੇਣੇ ਆ। 15 ਦਿਨਾਂ ਨੂੰ ਤੁਹਾਡਾ ਕੱਟ ਕਟਾ ਕੇ ਜੋ ਵੀ ਹਿਸਾਬ ਕਿਤਾਬ ਹੋਣਾ ਤੁਹਾਡੇ ਅਕਾਊਂਟ 'ਚ ਆ ਜਾਣੇ ਪੈਸੇ। ਸੋ ਇਸ ਤਰੀਕੇ ਨਾਲ ਕੰਮ ਕਰਦਾ ਜੀ ਸਿਸਟਮ ਇੱਥੋਂ ਦਾ। ਗੋ ਟੂ ਡੰਪ, ਜਦੋਂ ਤੁਹਾਡਾ ਕਾਰਡ ਸਕੈਨ ਹੋ ਜਾਂਦਾ, ਇਹ ਤੋਂ ਬਾਅਦ ਇਹ ਮੈਸੇਜ ਆ ਜਾਂਦਾ ਇੱਥੇ। ਜਿਹੜਾ ਵੀ ਐਗਰੀਮੈਂਟ ਹੁੰਦਾ ਉਹ 'ਚ
ਆ ਸਮੈਲ ਕੀ?
ਸਮੈਲ ਇੱਥੇ ਇਹਦੇ ਵੇਸਟ ਨੂੰ ਇੱਥੇ ਡੰਪ ਕਰਦੇ ਆ ਇਹ, ਜਿਹੜਾ ਮਾੜਾ ਮੋਟਾ ਕੈਮੀਕਲ ਵਿੱਚ ਯੂਜ਼ ਹੁੰਦਾ। ਜੋ ਇਹਦੇ ਅੰਡਰਗਰਾਉਂਡ ਟੈਂਕਰ ਨੇ, ਉਹ ਦੂਜੇ ਆਮ ਮਤਲਬ ਵੀ ਸੀਵਰੇਜ ਜਾਂ ਹੋਰ ਕਿਤੇ ਨਹੀਂ ਹੋ ਜਾਂਦਾ। ਇੱਕ ਇੱਥੇ ਨਿੱਕਾ ਜਿਹਾ ਟੋਭਾ ਵੀ ਆ ਬਣਿਆ ਹੋਇਆ, ਜਿੱਥੇ ਆਸੇ-ਪਾਸੇ ਵਾਲਾ ਪਾਣੀ ਪਿਆ ਰਹਿੰਦਾ। ਹੁਣ ਜਿਹੜਾ ਪਾਣੀ ਪੁੱਤ ਮੂਵ ਨਹੀਂ ਕਰਦਾ ਨਾ, ਜਿਹੜੇ ਪਾਣੀ 'ਚ ਹਿਲਜੁਲ ਨਹੀਂ ਹੁੰਦੀ, ਉਹਦੇ ਵਿੱਚ ਉਹ ਸਮੈਲ ਆਉਣੀ ਸੁਭਾਵਿਕ ਆ। ਮੁਸ਼ਕ ਜਾਂਦਾ, ਖੜਾ ਪਾਣੀ ਮੁਸ਼ਕ ਜਾਂਦਾ, ਇਹ ਕਹਾਵਤ ਵੀ ਆ ਪੰਜਾਬੀ ਦੇ ਵਿੱਚ। ਜਿਹੜੀ ਨਾਰਥ ਡਕੋਟਾ ਸਟੇਟ ਆ, ਇਹਦੇ ਵਿੱਚ ਮੱਕੀ ਤੇ ਸੋਇਆਬੀਨ ਦੀ ਫਸਲ ਬਹੁਤ ਹੁੰਦੀ ਆ। ਆ ਜਿਹੜਾ ਹੁਣ ਸਾਹਮਣੇ ਤੁਹਾਨੂੰ ਵੱਡੇ ਆ ਬਿੰਨ ਦਿੰਦੇ ਆ, ਆਹ ਹੁਣ ਆ ਕੇ ਦੇਖੋ ਫਰੇਮ ਦੇ ਵਿੱਚ, ਇਹ ਐਥਨੋਲ ਦਾ ਪਲਾਂਟ ਆ। ਇੱਥੇ ਮੱਕੀ ਦੇ ਵਿੱਚੋਂ ਉਹ ਐਥਨੋਲ ਕੱਢਦੇ ਆ, ਤੇ ਐਥਨੋਲ ਆ ਜਿਹੜਾ ਉਹ ਸਾਡੇ ਤੁਹਾਨੂੰ ਦੱਸਿਆ ਵੀ ਡੀਜ਼ਲ ਤੇ ਪੈਟਰੋਲ ਦੇ ਵਿੱਚ ਵੀ ਮਿਕਸ ਹੁੰਦਾ। ਤੇ ਫਿਰ ਜਿਹੜੀ ਸ਼ਰਾਬ ਬਣਦੀ ਆ ਵਿਸਕੀ, ਉਹਨੂੰ ਹੋਰ ਥੋੜਾ ਬਹੁਤਾ ਸੁਧਾਰ ਕਰਕੇ ਸੋਧ ਕੇ ਸਪਿਰਿਟ ਨੂੰ ਫਿਰ ਉਹ ਵਿਸਕੀ ਦੇ ਵਿੱਚ ਵੀ ਯੂਜ਼ ਕੀਤਾ ਜਾਂਦਾ। ਆ ਸਾਹਮਣੇ ਜਿਹੜੇ ਦੋ ਗੇਟ ਦੀਂਹਦੇ ਨੇ ਖੁੱਲੇ ਨੇ, ਇੱਥੇ ਆਪਾਂ ਨੇ ਸੋਇਆਬੀਨ ਲਾਉਣੀ ਆ ਤੇ ਫੇਰ ਕਾਰਡ ਸਵਾਈਪ ਕਰਾਂਗੇ ਆਪਾਂ। ਹੁਣ ਜਿਵੇਂ ਜੇ ਤੁਹਾਨੂੰ ਇੱਥੋਂ ਪੜ੍ਹ ਹੁੰਦਾ ਇੱਥੇ ਤਾਂ ਲਿਖਿਆ ਹੁੰਦਾ ਹੈ ਨਾ, welcome to
Spirit ਵਰਗਾ ਗ੍ਰੀਨ ਬਾਈਜ਼ਨ ਆ।
ਗ੍ਰੀਨ ਬਾਈਜ਼ਨ, ਠੀਕ ਆ, ਆ ਗਿਆ ਨਾ ਇਹ। ਹੁਣ ਇੱਥੇ ਆਊਗਾ ਕਾਰਡ ਸਕੈਨ ਕਰ ਲਿਆ ਆਪਾਂ ਨੇ, ਸਕੈਨ ਟੈਗ ਅਸੈਪਟ ਕਰ ਲਿਆ, ਪ੍ਰੋਸੀਡ, ਕਹਿੰਦਾ ਵੀ ਆ ਜਾਓ। ਉਹ ਕਾਰਡ ਆ ਜਿਹੜਾ ਇਸ ਸਿਸਟਮ ਨੇ ਮਨਜ਼ੂਰ ਕਰ ਲਿਆ।
ਇੱਥੇ ਬਰੋਬਰ ਦੋ ਟਰੱਕ ਲੱਗ ਜਾਂਦੇ ਆ ਸੋਇਆਬੀਨ ਡੰਪ ਕਰਨ ਵਾਸਤੇ। ਇੱਕ ਇੱਧਰ ਆ ਜਿਹੜੇ ਡੋਰ ਤੇ ਆਪਾਂ ਜਾ ਰਹੇ ਆ, ਇੱਕ ਇਹਦੇ ਨਾਲ ਸੱਜੇ ਪਾਸੇ ਡੋਰ ਹੋਊਗਾ।
ਇਹਦੇ ਥੱਲੇ ਕੀ ਜਾਂਦਾ?
ਇਹਦੇ ਥੱਲੇ ਕਨਵੇਅਰ ਬੈਲਟ ਲੱਗੀ ਆ, ਜਿਹੜਾ ਇੱਥੋਂ ਆਪਾਂ ਖੋਲਾਂਗੇ ਹੁਣ ਟ੍ਰੇਲਰ, ਉਹ ਫਿਰ ਉਹ ਖਿੱਚ ਕੇ ਦੂਜੇ ਸਾਈਲੋ ਬਿਨ ਦੇ ਵਿੱਚ ਲੈ ਜਾਂਦੀ ਹੈ, ਇੱਥੇ ਸਟੋਰ ਹੁੰਦਾ। ਤੂੰ ਵਿੱਚ ਹੀ ਬਹਿਣਾ, ਬਾਹਰ ਨਹੀਂ ਆਉਣਾ। ਇੱਕ ਤਾਂ ਗਰਦਾ ਬਹੁਤ ਉੱਡਦਾ, ਨੰਬਰ 2 ਦੇ ਉੱਤੇ ਬੱਚਿਆਂ ਨੂੰ ਇੱਥੇ ਆਉਣ ਨਹੀਂ ਦਿੰਦੇ, ਠੀਕ ਹੈ। ਇਹਨੂੰ ਆਪਾਂ ਕਰਾਂਗੇ ਹੁਣ ਔਨ ਤੇ ਤੁਹਾਡੇ ਜਿਹੜੀ ਦੇਖੋ ਹੌਲੀ ਹੌਲੀ ਗੇਜ ਉੱਠ ਖੜੀ ਹੈ ਨਾ ਇਹ। ਸੋ ਇਹ ਚੱਕਰ ਹੈ। ਹੁਣ ਆਪਣਾ ਲੋਡ ਡਿਲੀਵਰ ਹੋ ਗਿਆ, ਤਾਂ ਇੱਥੇ ਆਪਾਂ ਨੂੰ ਈ-ਲੌਗ ਦੇ ਵਿੱਚ ਇਹ ਮੈਂਸ਼ਨ ਕਰਨਾ ਬਹੁਤ ਜ਼ਰੂਰੀ ਆ। ਸੋ ਇੱਥੇ ਆਪਾਂ ਪਾ ਦਾਂਗੇ ਵੀ ਡਿਲੀਵਰੀ। ਜਦੋਂ ਤੁਹਾਨੂੰ ਸਕੇਲ ਦੇ ਉੱਤੇ ਰੋਕ ਲੈਂਦਾ ਤਾਂ ਫਿਰ ਉਹ ਪੁੱਛਦੇ ਆ ਵੀ ਹਾਂ ਹਾਂ 15-20 ਮਿੰਟ ਦਾ ਘਪਲਾ ਕੀ ਕੀਤਾ, ਇਹ ਕਿੱਧਰ ਗਏ। ਸੋ ਉਸ ਗੱਲ ਤੋਂ ਬਚਣ ਵਾਸਤੇ ਤਾਂ ਵਧੀਆ ਵੈਰੀਫਾਈ ਜ਼ਰੂਰ ਕਰਨਾ, ਇਹ ਭੁੱਲ ਗਏ ਆਪਾਂ, ਠੀਕ ਹੈ ਜੀ। ਲਓ ਜੀ, ਲੋਡ ਡਿਲੀਵਰ ਕਰਤਾ ਆਪਾਂ ਨੇ। ਇਹ ਪਲਾਂਟ ਦੇ ਵਿੱਚ ਸਪੀਡ ਆ ਜਿਹੜੀ ਆਪਾਂ ਨੇ 10 ਮੀਲ ਦੀ ਰੱਖਣੀ ਹੁੰਦੀ ਹੈ ਸੇਫਟੀ ਪਰਪਸ ਕਰਕੇ। ਇੱਕ ਤੁਸੀਂ ਦੇਖਿਆ ਹੋਣਾ ਵੀ ਮੈਂ ਤੁਹਾਨੂੰ ਦੋ ਸਵਿੱਚਾਂ ਦਿਖਾਈਆਂ ਸੀਗੀਆਂ, ਇੱਕ ਨੂੰ ਐ ਮੋੜਿਆ ਵੀ ਸੀਗਾ, ਦੋ ਗੇਜਾਂ ਦਿਖਾਈਆਂ ਸੀ ਜਿਹੜੀ ਜ਼ੀਰੋ ਤੇ ਸੀਗੀਆਂ। ਜੇ ਆਪਾਂ ਏਅਰ ਡੰਪ ਕਰਦੇ ਆ ਇੱਕਦਮ ਜਿਹੜਾ ਅਨਲੋਡਿੰਗ ਹੁੰਦੀ ਆ, ਉਹਦੇ ਨਾਲ ਤੁਹਾਡੇ ਜਿਹੜੇ ਸ਼ੌਕ ਅਬਜ਼ੌਰਬਰ ਨੇ ਉਹ ਡੈਮੇਜ ਨਾ ਹੋਣ ਤੇ ਤੁਹਾਡੇ ਏਅਰ ਬੈਗ ਡੈਮੇਜ ਨਾ ਹੋਣ। ਉਹਦੇ ਕਰਕੇ ਏਅਰ ਬੈਗਾਂ ਦੀ ਜਿਹੜੀ ਏਅਰ ਆ ਉਹ ਡੰਪ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਏਅਰ ਬੈਗ ਖਾਲੀ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਨੇ, ਨਹੀਂ ਤਾਂ ਉਹਦਾ ਤੁਹਾਡੀ ਸਸਪੈਂਸ਼ਨ ਦਾ ਨੁਕਸਾਨ ਹੋਣ ਦਾ ਡਰ ਰਹਿੰਦਾ। ਤੁਹਾਡਾ ਏਅਰ ਬੈਗ ਡੈਮੇਜ ਹੋ ਸਕਦਾ ਤੇ ਜਿਹੜੇ ਤੁਹਾਡੇ ਸ਼ੌਕ ਅਬਜ਼ੌਰਬਰ ਨੇ, ਸ਼ੌਕਰ ਆਪਾਂ ਇੰਡੀਆ ਪੰਜਾਬ ਦੇ ਵਿੱਚ ਸ਼ੌਕਰ ਕਹਿ ਦਿੰਦੇ ਆ, ਉਹ ਵੀ ਨੁਕਸਾਨੇ ਜਾਂਦੇ ਆ। ਸੋ ਇਹ ਇੱਕ ਤਰ੍ਹਾਂ ਦੀ ਟਿਪ ਆ ਜਿਹੜੇ ਨਵੇਂ ਡਰਾਈਵਰ ਨੇ ਮੇਰੇ ਭਰਾ ਜਿਹੜੇ ਆਉਣਾ ਚਾਹੁੰਦੇ ਆ ਇਸ ਲਾਈਨ ਦੇ ਵਿੱਚ। ਇਹ ਖਾਲੀ ਟਰੱਕ ਟ੍ਰੇਲਰ ਦਾ weight ਆ ਗਿਆ ਜੀ, ਡੀਜ਼ਲ ਟੈਂਕ ਫੁੱਲ ਨੇ। ਇੱਕ ਇੱਧਰ ਛੋਟੇ ਉਸਤਾਦ ਜੀ ਬੈਠੇ ਆ, ਇਹਨਾਂ ਦਾ ਹੀ ਭਾਰ ਬਹੁਤ ਆ, ਉਹ ਵੀ ਐਡ ਹੋ ਗਿਆ ਵਿੱਚ। ਹੁਣ ਨਿਕਲੀ ਆਪਾਂ ਦੂਜਾ ਲੋਡ ਚੱਕਣ ਵਾਸਤੇ ਅੱਜ ਦਾ। ਸੋ ਅੱਜ ਦਾ ਲੋਡ ਡਿਲੀਵਰ ਕਰਕੇ ਦੂਜਾ ਲੋਡ ਚੱਕਣ ਵਾਸਤੇ ਆਪਾਂ ਪਾਦੇ ਆ ਚਾਲੇ ਸ਼ੁਰੂ ਕਰਦੇ ਆ ਹੁਣ ਅਗਲਾ ਟ੍ਰਿਪ। ਹੁਣ ਤੱਕ ਦੀ ਜਰਨੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ, ਕੌੜੇ ਮਿੱਠੇ ਤਜਰਬੇ, ਅਸੀਂ ਉਮੀਦ ਕਰਦੇ ਹਾਂ ਵੀ ਤੁਹਾਨੂੰ ਚੰਗਾ ਲੱਗਿਆ ਹੋਊਗਾ। ਮੇਨ ਪਰਪਸ ਇਹੀ ਆ, ਜਿਹੜੇ ਇੰਡੀਆ ਪੰਜਾਬ 'ਚ ਸਾਡੇ ਪਿੱਛੇ ਵਸਦੇ ਭੈਣ ਭਰਾ, ਯਾਰ ਦੋਸਤ, ਮਿੱਤਰ ਬੇਲੀ ਜਿਹੜੇ ਜਾਣਨਾ ਚਾਹੁੰਦੇ ਆ ਵੀ ਹਾਂ ਸੱਤ ਸਮੁੰਦਰ ਪਾਰ ਦੀ ਜ਼ਿੰਦਗੀ ਕਿਹੋ ਜਿਹੀ ਆ, ਸਾਡੇ ਕੰਮਕਾਰ ਕਿੱਤੇ ਰੋਜ਼ਮੱਰਾ ਦੀ ਜ਼ਿੰਦਗੀ ਕਿਹੋ ਜਿਹੀ ਆ, ਉਹਦੀ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਾਉਣੀ। ਤੁਸੀਂ ਤਾਂ ਚੈਨਲ ਨੂੰ ਸਬਸਕ੍ਰਾਈਬ, like ਤੇ Comment ਜ਼ਰੂਰ ਕਰਿਓ।
ਤੇ like and comment.
ਮਿਲਦੇ ਆ ਫਿਰ ਅਗਲੇ ਟ੍ਰਿਪ ਦੇ ਵਿੱਚ। ਤੁਹਾਡਾ ਸਾਡਾ ਰੱਬ ਰਾਖਾ। ਏ।
Have a good one.